ਇਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਜਿਹੜੇ ਆ ਇਹ ਬੇਤੁਕੇ ਬਿਆਨ ਦੇ ਕੇ ਇਹ ਆਪਣੀ ਯੂਨੀਅਨ ਨੂੰ ਜਿੰਦਾ ਲਵਾਉਣਾ ਚਾਹੁੰਦੇ ਨੇ ਸਿੱਧੇ ਤੌਰ ਤੇ। ਪਰ ਮੈਂ ਜਿੰਨਾ ਟਾਈਮ ਮੈਨੂੰ ਜ਼ਿੰਮੇਵਾਰੀ ਮਿਲੀ ਆ, ਇਸ ਸਾਲ ਤੱਕ ਕੁਝ ਵੀ ਹੋ ਜੇ, ਮੈਂ ਤੁਹਾਡੇ ਹੱਕ ਲਈ ਤੁਹਾਡੇ ਨਾਲ ਦਿਨ ਰਾਤ ਖੜਾ ਤੇ ਯੂਨੀਅਨ ਨੂੰ ਕੁਝ ਵੀ ਨਹੀਂ ਹੋਣ ਦਊਂਗਾ। ਇਹ ਮੇਰੀ ਜ਼ਿੰਮੇਵਾਰੀ ਹੈ ਜੀ।
ਹੈ ਕਿ ਮਿਤੀ 12/3/25 ਨੂੰ ਤੁਹਾਡੇ ਵੱਲੋਂ ਆਪਣੇ ਕੁਝ ਸਾਥੀਆਂ ਕਮੇਟੀ ਮੈਂਬਰਾਂ ਸਮੇਤ ਪ੍ਰੈਸ ਕਲੱਬ ਸੈਕਟਰ 27 ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਤੁਸੀਂ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਪਿਛਲੇ ਪ੍ਰਧਾਨਾਂ ਅਤੇ ਕਮੇਟੀ ਮੈਂਬਰਾਂ ਦੀ ਕਾਰਜ ਪ੍ਰਣਾਲੀ ਵਿਰੁੱਧ ਝੂਠੇ, ਬੇਤੁਕੇ ਅਤੇ ਬੇਬੁਨਿਆਦ ਦੋਸ਼ ਲਗਾਏ ਸਨ। ਤੁਹਾਡੇ ਵੱਲੋਂ ਲਗਾਏ ਗਏ ਇਹਨਾਂ ਦੋਸ਼ਾਂ ਨੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਅਕਸ ਨੂੰ ਪੰਜਾਬ ਦੀਆਂ ਹੋਰ ਟਰੱਕ ਯੂਨੀਅਨਾਂ ਦੀਆਂ ਅਤੇ ਆਮ ਲੋਕਾਂ ਦੀਆਂ ਨਜ਼ਰਾਂ ਵਿੱਚ ਖਰਾਬ ਕੀਤਾ ਹੈ। ਤੁਸੀਂ PTC Punjab channel ਨੂੰ ਮੁੜ ਇੱਕ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਕਮੇਟੀ ਟਰੱਕ ਯੂਨੀਅਨ ਦੀ ਕਾਰਜ ਪ੍ਰਣਾਲੀ ਵਿਰੁੱਧ ਬਿਨਾਂ ਕਿਸੇ ਤੱਥ ਅਤੇ ਸਬੂਤ ਦੇ ਝੂਠੇ ਬੇਬੁਨਿਆਦ ਦੋਸ਼ ਲਗਾਏ ਹਨ, ਜੋ ਕਿ ਹੇਠ ਲਿਖੇ ਅਨੁਸਾਰ ਹਨ। ਨੰਬਰ 1 ਤੇ ਵੀ ਤੁਸੀਂ ਦੋਸ਼ ਲਗਾਇਆ ਹੈ ਕਿ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੇ ਡੇਢ ਮਹੀਨੇ ਵਿੱਚ ਹਰ ਰਜਿਸਟਰਡ ਟਰੱਕ ਆਪਰੇਟਰ ਤੇ 1.30 ਰੁਪਏ ਪ੍ਰਤੀ 100 ਰੁਪਏ ਦੇ ਹਿਸਾਬ ਨਾਲ ਵਸੂਲ ਕੇ 17 ਲੱਖ ਰੁਪਏ ਦਾ ਘਪਲਾ ਕੀਤਾ ਹੈ। ਦੂਜੇ ਨੰਬਰ ਤੇ ਗੁੰਡਾ ਟੈਕਸ ਵਜੋਂ 200 ਰੁਪਏ ਪ੍ਰਤੀ ਵਾਹਨ ਵਸੂਲ ਕੇ 7 ਮਹੀਨੇ ਵਿੱਚ 4.60 ਲੱਖ ਰੁਪਏ ਦਾ ਘਪਲਾ ਕੀਤਾ ਹੈ। ਤੀਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਵਾਹਨ ਦੀ ਨਵੀਂ ਰਜਿਸਟ੍ਰੇਸ਼ਨ ਲਈ 50,000 ਰੁਪਏ ਪ੍ਰਤੀ ਵਾਹਨ ਵਸੂਲੇ ਹਨ। ਚੌਥੇ ਨੰਬਰ ਤੇ ਵੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਟੇਨਰਾਂ ਦਾ ਟੈਂਡਰ 14 ਲੱਖ ਰੁਪਏ ਵਿੱਚ ਕਿਸੇ ਤੀਜੇ ਵਿਅਕਤੀ ਨੂੰ ਦੇ ਕੇ ਘਪਲਾ ਕੀਤਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਤੁਸੀਂ ਕਦੇ ਵੀ ਪਹਿਲਾਂ ਉਕਤ ਦੋਸ਼ਾਂ ਬਾਰੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੂੰ ਸੂਚਿਤ ਨਹੀਂ ਕੀਤਾ ਤੇ ਨਾ ਹੀ ਵੱਖ-ਵੱਖ ਤਰੀਕਿਆਂ ਰਾਹੀਂ 1.5-2 ਕਰੋੜ ਦੇ ਘਪਲੇ ਬਾਰੇ ਕਮੇਟੀ ਦੇ ਧਿਆਨ ਵਿੱਚ ਨਹੀਂ ਲਿਆਂਦਾ। ਤੁਹਾਡੇ ਵੱਲੋਂ ਗੈਰ ਜ਼ਿੰਮੇਵਾਰਾਨਾ ਬਿਆਨਾਂ ਤੇ ਬਿਨਾਂ ਕਿਸੇ ਤੱਥ ਦੇ PTC channel ਨੂੰ ਇੰਟਰਵਿਊ ਦੇ ਕੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੂੰ ਸਾਖ ਨੂੰ ਠੇਸ ਪਹੁੰਚੀ ਹੈ। ਅੱਜ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਕਮੇਟੀ ਦੀ ਆਪਤਕਾਲੀ ਮੀਟਿੰਗ ਤੁਹਾਡੇ ਵੱਲੋਂ ਕੀਤੇ ਬਿਆਨਾਂ ਅਤੇ ਤੁਹਾਡੇ ਵੱਲੋਂ ਦਿਖਾਏ ਗਏ ਗੈਰ ਜ਼ਿੰਮੇਵਾਰਾਨਾ ਰਵੱਈਏ ਬਾਰੇ ਵਿਚਾਰ ਕਰਨ ਲਈ ਬੁਲਾਈ ਗਈ। ਟਰੱਕ ਯੂਨੀਅਨ ਭਵਾਨੀਗੜ੍ਹ ਦੀ ਕਮੇਟੀ ਨੇ ਆਪਸ ਵਿੱਚ ਵਟਾਂਦਰੇ ਤੋਂ ਬਾਅਦ ਹੇਠ ਲਿਖੇ ਹੁਕਮ ਮਤੇ ਪਾਸ ਕੀਤੇ ਹਨ। ਇੱਕ ਤੇ ਤੁਹਾਨੂੰ ਮਨਜੀਤ ਸਿੰਘ ਅਤੇ ਗੁਰਮੀਤ ਸਿੰਘ ਦੋਨਾਂ ਨੂੰ 16/3/25 ਤੋਂ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ। ਦੂਜੇ ਨੰਬਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨਾਲ ਤੁਹਾਡਾ ਰਜਿਸਟ੍ਰੇਸ਼ਨ ਸਾਰੇ ਵਾਹਨ ਨੂੰ ਕਿਸੇ ਵੀ ਤਰ੍ਹਾਂ ਦੇ ਵਪਾਰ ਅਤੇ ਆਵਾਜਾਈ ਕਰਨ ਤੋਂ ਰੋਕ ਦਿੱਤਾ ਗਿਆ ਹੈ। ਤੁਹਾਨੂੰ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਕੰਮਕਾਜ ਤੇ ਸਿੱਧੇ ਅਤੇ ਅਸਿੱਧੇ ਤੌਰ ਤੇ ਕਿਸੇ ਵੀ ਕਿਸਮ ਦਾ ਬਿਆਨ ਦੇਣ ਤੋਂ ਸਖਤ ਨਾਲ ਰੋਕਿਆ ਜਾਂਦਾ ਹੈ। ਹਾਲਾਂਕਿ ਜੇਕਰ ਤੁਸੀਂ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਟਰੱਕ ਆਪਰੇਟਰਾਂ ਵੱਲੋਂ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੋਵਾਂ ਨੂੰ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਕਮੇਟੀ ਮੈਂਬਰ ਅਤੇ ਸਮੂਹ ਆਪਰੇਟਰਾਂ ਲਿਖਤੀ ਰੂਪ ਵਿੱਚ ਬਿਨਾਂ ਸ਼ਰਤ ਮਾਫੀ ਮੰਗਣ, ਆਖਰ ਮਾਫੀ ਮੰਗਣ ਤੇ ਮੌਕਾ ਦਿੱਤਾ ਜਾਂਦਾ ਹੈ। ਤੁਹਾਨੂੰ ਮਾਫੀਨਾਮਾ ਪ੍ਰਾਪਤ ਹੋਣ ਤੋਂ ਬਾਅਦ ਕਮੇਟੀ ਇਸ ਗੱਲ ਤੇ ਵਿਚਾਰ ਕਰੇਗੀ ਤੁਹਾਨੂੰ ਮੈਂਬਰਸ਼ਿਪਾਂ ਬਹਾਲ ਕੀਤੀਆਂ ਜਾਵੇ ਜਾਂ ਨਹੀਂ। ਕਮੇਟੀ ਦਾ ਫੈਸਲਾ ਅੰਤਿਮ ਹੋਵੇਗਾ।
ਪੁਰਾਣੇ ਵੀ ਕੱਢ ਲਓ ਜੀ ਹਿਸਾਬ ਕਿਤਾਬ ਜਿਹੜੇ ਹੈਗੇ ਨੇ।
ਹੈ
ਹਿਸਾਬ 'ਚ ਤਾਂ ਆਪਾਂ ਤਾੜੀ ਹੀ ਮਾਰਨੀ ਹੁੰਦੀ ਨੇ ਜੀ, ਤੁਹਾਡੇ ਵਾਰੀ ਵੀ ਤਾੜੀ ਹੀ ਮਾਰੀ ਹੈਗੇ ਜੀ।
ਬੁਲਾਈ ਨਹੀਂ ਗਿਆ ਯਾਰ ਹਿਸਾਬ ਚ ਤਾਂ ਕਿਸੇ ਨੂੰ ਐਂ ਥੋੜਾ ਹੁੰਦਾ ਵੀ 2 ਘੰਟੇ ਹਿਸਾਬ ਦੇ ਦਿਓ।
ਤੁਸੀਂ ਉਹ ਹਿਸਾਬ ਕਿਤਾਬ ਉਹਨਾਂ ਨਾਲ ਕਰੋ ਜਿਹੜੀ ਆ ਉਹਨਾਂ ਦੀ ਗੱਲ।
ਦੇਖੋ, ਅਸੀਂ ਤਾਂ ਤੇਰੇ ਨਾਲ ਸਾਡਾ ਉਹਨਾਂ ਨੂੰ ਤਾਂ ਬੁਲਾ ਲਾਂਦੇ, ਉਹਨਾਂ ਨੂੰ ਵੀ ਪੁੱਛ ਲਾਂਦੇ ਅਸੀਂ ਵੀ
ਹਾਂ, ਫਿਰ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਹ ਗੱਲ, ਸਾਨੂੰ ਥੋੜਾ ਪੁੱਛਣਾ।
ਨਹੀਂ। ਦੇਖੋ,
ਪਿਆ ਤੁਸੀਂ ਨੇ ਮੁੱਦਾ, ਫਿਰ ਉਹਨਾਂ ਨੂੰ ਬੁਲਾਓ।
ਹਾਂ,
ਨਹੀਂ, ਤੁਸੀਂ ਉਹਨਾਂ ਬਾਰੇ ਨਾ ਕਰੋ ਨਾ, ਤੁਸੀਂ ਆਪਦੀ ਪ੍ਰਧਾਨਗੀ ਕਰੋ।
ਅਸੀਂ ਤਾਂ ਤੁਹਾਨੂੰ ਨੇਮ ਉਹਨਾਂ ਨੂੰ ਕਿਹਾ, ਤੁਸੀਂ ਆਪ ਗਏ ਹੋ।
ਪ੍ਰਧਾਨਗੀ ਕਰੋ, ਉਹਨਾਂ ਨੂੰ ਨਾ ਲਓ ਨਾ ਵਿੱਚ, ਗੁਰਪ੍ਰੀਤ ਹੋਰਾਂ ਨੂੰ ਨਾ ਲਓ ਨਾ ਵਿੱਚ।
ਗੁਰਪ੍ਰੀਤ ਹੋਰੀ ਨੂੰ ਬੁਲਾਓ ਨਾ ਉਰੇ।
ਪ੍ਰਧਾਨ ਜੀ, ਉਹ ਵੀ ਜਦ ਆਪਣਾ ਜੇ ਮਾੜਾ ਜਿਹਾ ਮਸਲਾ ਹੱਲ ਹੋਊਗਾ, ਆਪਾਂ ਉਹਨਾਂ ਨੂੰ ਹੀ ਬੁਲਾਵਾਂਗੇ, ਉਹਨਾਂ ਦੇ ਹੱਕਦਾਰ ਵੀ ਆਪਾਂ।
ਨਹੀਂ, ਉਹਨੇ ਪ੍ਰਗਟ ਦਾ ਕੀ ਕਰਤਾ? ਉਹਦਾ ਨੰਬਰ ਤਾਂ ਆ ਗਿਆ ਉਹਦਾ ਕੋਰਟ ਤੋਂ।
ਕੋਲੇ ਬੁਲਾ ਕੇ ਤੁਸੀਂ
ਉਹ ਤੋਂ ਸਪੈਸ਼ਲ ਵੀ ਦੇ ਗਿਆ ਜਿਹੜਾ ਪ੍ਰਧਾਨ, ਉਹਦਾ ਨੰਬਰ ਜਿਹੜਾ ਕੋਈ ਮਾੜਾ ਜਿਹਾ ਬੋਲਦਾ ਹੈਗਾ। ਦੇਖੋ, ਇਹ ਤਾਂ ਕੋਈ ਗੱਲ ਨਹੀਂ ਹੈਗੀ ਨਾ। ਫਿਰ ਤੁਸੀਂ ਕਿਵੇਂ ਰੱਖੋਗੇ ਯੂਨੀਅਨ ਚ ਐਂ ਗੱਡੀਆਂ ਢਾਂਗੇ ਆਪਾਂ?
ਹੁਣ ਸਾਰੀ ਪਬਲਿਕ ਖੜੀ ਆ, ਪ੍ਰਗਟ ਦੀ ਕੀ ਗਲਤੀ ਹੈ?
ਜੇ ਹੁਣ ਬਿਨਾਂ ਉਹਨਾਂ ਲਵੇ ਕੋਈ ਸਬੂਤ ਨੇ ਪੇਸ਼ ਕਰ ਦੇਣ ਉਹ।
ਅਜੇ ਯਾਰ ਅਸੀਂ ਸਬੂਤ ਖੜੇ, ਕੋਰਟ ਰਾਹੀਂ ਦਾ ਬੰਦ ਕਰਾਇਆ 1.35, ਕੋਰਟ ਰਾਹੀਂ ਬੰਦ ਹੋਇਆ ਹੋਇਆ, ਉਹ ਤਾਂ ਹੋਇਆ ਨਹੀਂ। ਉਹ
ਕੀ ਨਹੀਂ ਹੋਇਆ?
ਕੋਰਟ ਰਾਹੀਂ ਬੰਦ ਹੋਇਆ ਜਿਹੜਾ 1.35 ਕੱਟਣ ਲੱਗੇ ਨੇ, ਉਹ ਤਾਂ ਹੋਇਆ ਨਹੀਂ ਸੀਗਾ।
ਹੋਇਆ ਪ੍ਰਧਾਨ ਜੀ ਬੰਦ, ਜਿਹੜਾ 200 ਰੁਪਇਆ ਲੱਗਿਆ ਆਪਣੀ ਸਾਰੇ ਸਹਿਮਤੀ ਨਾਲ ਲੱਗਿਆ ਜੀ ਕਿ ਨਹੀਂ ਲੱਗਿਆ ਜੀ?
ਇਹ ਸਾਰਿਆਂ ਦੀ ਸਹਿਮਤੀ ਨਾਲ ਲੱਗਿਆ ਸੀ। ਫਿਰ
ਵੀਰੇ, ਫਿਰ ਗੱਡੀਆਂ ਵੀ ਪਾਉਣੀਆਂ ਬੰਦ ਕਰੀਆਂ ਨੇ, 187 ਗੱਡੀਆਂ ਵੀ ਬੰਦ ਜਿਹੜੀਆਂ 187 ਗੱਡੀਆਂ ਬਾਕੀ ਇਹਨਾਂ ਦਾ ਵੀ ਹਿਸਾਬ ਦੇ ਕੇ ਜਾਣ ਨਾ ਉਹ।
ਉਹ ਫਿਰ ਤੁਸੀਂ ਉਹਨਾਂ ਨਾਲ ਗੱਲ ਕਰੋ ਨਾ।
ਅਸੀਂ ਤਾਂ ਤੁਹਾਨੂੰ ਕਹਿੰਦੇ ਵੀ ਤੁਸੀਂ ਆਪਦਾ ਕੰਮ ਕਰੋ, ਤੁਸੀਂ ਕਿਉਂ ਕਿਸੇ ਦਾ ਢੋਨੇ ਹੋ ਕੋਰਟ ਨੂੰ? ਰਿਕਾਰਡ ਪਹਿਲਾਂ ਹਿਸਾਬ ਦੇ ਕੇ ਜਾਂਦੇ ਨੇਗੇ, ਤੁਸੀਂ ਘੰਟੇ ਜਾ ਕੇ ਦੇ ਕੇ ਹਿਸਾਬ ਕਰੋਗੇ। ਇਹ ਕਿਹੜਾ ਕਾਨੂੰਨ ਹੈਗਾ ਵੀ ਗੱਡੀ ਢਾ ਦੋ ਕੱਲ ਨੂੰ ਹੋਰ ਢਾ ਦੋ।
ਤੁਸੀਂ ਉੱਥੇ ਨਾਰੇ ਦੀ ਵਜ੍ਹਾ ਉੱਥੇ ਉੱਧਰ ਆ ਕੇ ਹਿਸਾਬ ਲੈਂਦੇ, ਤੁਹਾਨੂੰ ਨਾਰੇ ਲਾਉਣ ਨੂੰ ਕਿਹਨੇ ਕਿਹਾ ਸੀ?